ਕਿਹਦਾ ਮੈਚ ਆ ਪਤਾ?
R C B ਔਰ ਪੰਜਾਬ ਦਾ।
ਕੌਣ ਜਿੱਤੇਗਾ ਅੱਜ?
ਪੰਜਾਬ।
ਕੌਣ ਜਿੱਤੂਗਾ ਜੀ ਅੱਜ?
ਪੰਜਾਬ।
ਪੰਜਾਬ ਜਿੱਤੂਗਾ?
ਹਾਂਜੀ।
ਕੌਣ ਜਿੱਤੂਗਾ?
P B K S Punjab Kings.
Punjab ਦੀ ਟੀਮ ਜਿੱਤੇਗੀ ਜੀ ਸੌ ਪਰਸੈਂਟ।
ਕਿਵੇਂ, ਉਹ ਕਿਵੇਂ ਲੱਗਦਾ ਜੀ ਪੰਜਾਬ ਜਿੱਤੂ?
ਕਿਉਂਕਿ ਪਲੇਅਰ ਬਹੁਤ ਵਧੀਆ ਹੈ, ਸੁਰੇਸ਼ ਅਈਅਰ ਜੀ ਆ ਕੈਪਟਨ, ਬਹੁਤ ਵਧੀਆ ਵਾ। ਟਾਸ ਤੇ ਬਹੁਤ ਡਿਪੈਂਡ ਕਰਦਾ ਜੀ, ਜਿਹੜੀ ਜਿਹੜੀ ਟੀਮ ਟਾਸ ਜਿੱਤੇਗੀ ਉਹ ਜਿੱਤੇਗੀ ਜੀ ਸੌ ਪਰਸੈਂਟ।
ਲੰਘ ਜਾਓ ਸਿੱਧਾ ਹੀ, ਸਿੱਧਾ ਲੰਘ ਜਾਓ ਸਿੱਧਾ ਹੀ। ਥੋੜਾ ਬੈਟ ਬੂਟ ਦਾ ਐਕਸ਼ਨ ਚੇਂਜ ਕਰੋ ਨਾ, ਬੈਟ ਬੂਟ ਦਾ। ਦੋਵਾਂ ਹੱਥਾਂ ਨਾਲ ਬੈਟ ਫੜੋ ਜਰਾ। ਕੌਣ ਜਿੱਤੇਗਾ? ਚਲੋ ਰਿਹਾਨ ਭੱਜ।
ਤਾਂ ਅੱਜ ਪੰਜਾਬ ਤੇ R C B ਦਾ ਜਿਹੜਾ I P L ਦਾ ਫਾਈਨਲ ਮੈਚ ਜੋ ਕਿ ਹੋ ਰਿਹਾ, ਜਿਸ ਦੇ ਵਿੱਚ ਵਿਸ਼ੇਸ਼ ਤੌਰ ਤੇ ਦੱਸ ਦਈਏ ਕਿ ਤਿੰਨੋਂ ਸੈਨਾ ਦੇ ਜਿਹੜੇ ਮੁਖੀ ਹੈਗੇ ਨੇ ਉਹਨਾਂ ਨੂੰ ਵੀ ਜਿਹੜਾ ਬੁਲਾਇਆ ਗਿਆ ਇਸ ਮੈਚ ਦੇ ਵਿੱਚ, ਲੇਕਿਨ ਉਹ ਆਉਂਦੇ ਆ ਕਿ ਨਹੀਂ। ਲੇਕਿਨ ਪੰਜਾਬ ਦੇ ਵਿੱਚ ਤੁਹਾਨੂੰ ਦੱਸ ਦਈਏ ਕਿ ਕਿੰਨਾ ਜ਼ਿਆਦਾ ਉਤਸ਼ਾਹ ਹੈਗਾ। ਅਸੀਂ ਇਸ ਵਕਤ ਮੌਜੂਦ ਹੈਗੇ ਆ ਗੁਰੂ ਨਗਰੀ ਵਿਖੇ। ਦੱਸ ਦਈਏ ਕਿ ਇਹ ਤੁਸੀਂ ਵੇਖ ਸਕਦੇ ਹੋ ਨਿੱਕੇ ਨਿੱਕੇ ਖਿਡਾਰੀ ਜੋ ਇਸ ਵਕਤ ਖੇਡ ਰਹੇ ਨੇ, ਤਾਂ ਹਰ ਇੱਕ ਨੂੰ ਇਹੀ ਜੋ ਮੈਚ ਨੂੰ ਲੈ ਕੇ ਇੰਨਾ ਉਤਸ਼ਾਹ ਹੈਗਾ ਕਿ ਇੱਕੋ ਤੇ ਇੱਕੋ ਉਡੀਕ ਹੈਗੀ ਹੈ ਕਿ ਕਿਸ ਵੇਲੇ ਜਦੋਂ ਮੈਚ ਸ਼ੁਰੂ ਹੋਏਗਾ ਤਾਂ ਪੰਜਾਬ ਦੀ ਜਿਹੜੀ ਵਾਰੀ ਉਹ ਆਊਗੀ। ਤਾਂ ਇਹ ਤਸਵੀਰਾਂ ਜੋ ਤੁਸੀਂ ਦੇਖ ਸਕਦੇ ਹੋ, ਨਿੱਕੇ ਨਿੱਕੇ ਖਿਡਾਰੀ ਪਹੁੰਚੇ ਨੇ, ਇਹਨਾਂ ਦੇ ਪਰਿਵਾਰ ਪਹੁੰਚੇ ਹੋਏ ਨੇ। ਅਸੀਂ ਇਹਨਾਂ ਦੇ ਨਾਲ ਗੱਲ ਕਰਨ ਦੀ ਕੋਸ਼ਿਸ਼ ਕਰਦੇ ਹਾਂ ਕਿ ਅੱਜ ਇਹਨਾਂ ਬੱਚਿਆਂ ਦਾ ਕੀ ਕਹਿਣਾ ਹੈ, ਕਿਉਂਕਿ ਜਿੱਥੇ ਮੈਚ ਹੋਣਾ ਹੈ ਤਾਂ ਉਸ ਮੈਚ ਨੂੰ ਲੈ ਕੇ, ਕਿਉਂਕਿ ਇਹ ਮੈਚ ਜੋ ਡੈਡੀਕੇਟ ਕੀਤਾ ਜਾਣਾ ਆਪਰੇਸ਼ਨ ਸਿੰਦੂਰ ਨੂੰ, ਜਿਸ ਗਰਾਊਂਡ 'ਚ ਮੈਚ ਹੋਏਗਾ ਉੱਥੇ ਤਿਰੰਗੇ ਦੀਆਂ ਲਾਈਟਾਂ ਜੋ ਦੇਖਣ ਨੂੰ ਮਿਲਣਗੀਆਂ। ਤਾਂ ਇਹ ਬੱਚੇ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਦੇ ਨਾਲ ਉਤਸ਼ਾਹਿਤ ਹੋ ਕੇ ਇੱਥੇ ਮੈਚ ਖੇਡ ਰਹੇ ਨੇ। ਤਾਂ ਉੱਥੇ ਇਹਨਾਂ ਦੇ ਪਰਿਵਾਰ ਵੀ ਜਿਹੜੇ ਅੱਜ ਇੱਥੇ ਮੌਜੂਦ ਹੈਗੇ ਨੇ, ਤਾਂ ਅਸੀਂ ਪਰਿਵਾਰਾਂ ਦੇ ਨਾਲ ਵੀ ਪਹਿਲਾਂ ਗੱਲ ਕਰਦੇ ਹਾਂ ਕਿ ਪਰਿਵਾਰਾਂ ਦਾ ਕੀ ਕਹਿਣਾ, ਕਿਉਂਕਿ ਬੱਚੇ ਤਾਂ ਆਪਣੀ ਰਾਏ ਦੱਸਣਗੇ ਲੇਕਿਨ ਪਰਿਵਾਰ ਕੀ ਸੋਚਦੇ ਨੇ ਉਹਨਾਂ ਨਾਲ ਵੀ ਗੱਲ ਕਰਦੇ ਹਾਂ। ਤਾਂ ਅੱਜ ਫਾਈਨਲ ਮੈਚ ਹੈ ਆਰ ਸੀ ਬੀ ਤੇ ਪੰਜਾਬ ਦਾ, ਤੁਸੀਂ ਵੀ ਆਪਣੇ ਬੱਚਿਆਂ ਨੂੰ ਲੈ ਕੇ ਆਏ ਹੋ। ਪਹਿਲਾਂ ਤਾਂ ਇਹ ਦੱਸੋ ਜੀ ਕਿੰਨਾ ਉਤਸ਼ਾਹ ਹੈਗਾ ਪੰਜਾਬ ਜਿਹੜਾ ਇਸ ਵਾਰ ਫਾਈਨਲ ਦੇ ਵਿੱਚ ਪਹੁੰਚਿਆ?
ਬਹੁਤ ਜ਼ਿਆਦਾ ਉਤਸ਼ਾਹ ਹੈ ਜੀ। ਸਾਰੇ ਜਿਹੜੇ ਪੰਜਾਬ 'ਚ ਇਸ ਸਮੇਂ ਖੁਸ਼ੀ ਦਾ ਮਾਹੌਲ ਹੈ, ਜਿਹੜਾ ਪੰਜਾਬ ਹੈ ਸਾਡਾ ਫਾਈਨਲ ਦੇ ਵਿੱਚ ਪਹੁੰਚਿਆ ਹੈ ਤੇ ਉਮੀਦ ਹੈ ਜਿਹੜਾ ਵਾ ਸਾਡਾ ਪੰਜਾਬ ਹੈ ਜਿਹੜੀ ਆਈਪੀਐਲ ਦੀ ਟਰੋਫੀ ਹੈ ਜਿੱਤ ਕੇ ਲੈ ਕੇ ਆਏਗਾ ਪੰਜਾਬ 'ਚ ਜੀ।
ਤਾਂ ਕੀ ਕੀ ਆਸ ਤੁਸੀਂ ਲਗਾ ਰਹੇ ਹੋ, ਕਿਉਂਕਿ ਬੱਚੇ ਵੀ ਖੇਡ ਰਹੇ ਨੇ, ਬੱਚਿਆਂ ਕੋ ਵੀ ਹਜੇ ਆਪਾਂ ਜਾਣਾਂਗੇ ਕਿ ਉਹ ਕਿਹਨੂੰ ਪਸੰਦ ਕਰਦੇ ਨੇ ਆਰਸੀਬੀ ਨੂੰ। ਵੈਸੇ ਤਾਂ ਬੱਚਾ ਤਾਂ ਜ਼ਿਆਦਾਤਰ ਵਿਰਾਟ ਕੋਹਲੀ ਪਸੰਦ ਹੈ, ਲੇਕਿਨ ਇਸ ਵਕਤ ਬੱਚੇ ਵੀ ਲਗਾਤਾਰ ਖੇਡ ਰਹੇ ਨੇ, ਇੱਥੇ ਨਾਲ ਮੈਚ ਦੀਆਂ ਗੱਲਾਂ ਕਰ ਰਹੇ ਨੇ। ਪਹਿਲੀ ਵਾਰੀ ਵੇਖਣ ਨੂੰ ਮਿਲ ਰਿਹਾ ਨਿੱਕੇ ਨਿੱਕੇ ਬੱਚੇ ਮੈਚ ਦੀ ਜਿਹੜੀ ਆ ਡਿਸਕਸ਼ਨ ਕਰਦੇ ਦਿਖਾਈ ਦੇ ਰਹੇ ਨੇ। ਤਾਂ ਕਿੰਨਾ ਕੁ ਉਤਸ਼ਾਹ ਹੈਗਾ ਮਨਾਂ ਦੇ ਵਿੱਚ, ਕਿਉਂਕਿ ਬੱਚਿਆਂ ਨੂੰ ਵੀ ਤੁਸੀਂ ਇੱਥੇ ਲੈ ਕੇ ਆਏ ਹੋ, ਤਾਂ ਬੱਚੇ ਘਰੇ ਅਕਸਰ ਕੀ ਕਹਿੰਦੇ ਅੱਜ ਦੇ ਮੈਚ ਨੂੰ ਲੈ ਕੇ?
ਵੇਖੋ ਜੀ, ਬਹੁਤ ਜਾਣੇ ਜਿਹੜੇ ਬੱਚੇ ਆ ਨਾ, ਬੱਚਿਆਂ ਦੀ ਇੱਕ ਤਾਂ ਪਹਿਲੀ ਪਸੰਦ ਹੈ ਜਿਹੜਾ ਵਿਰਾਟ ਕੋਹਲੀ ਹੈ, ਜਿਹੜਾ ਸਾਡਾ ਇੰਡੀਅਨ ਟੀਮ ਦਾ ਪਲੇਅਰ ਹੈ। ਬੇਸ਼ੱਕ ਉਹ ਅੱਜ ਆਰਸੀਬੀ ਵੱਲੋਂ ਖੇਲ ਰਿਹਾ ਵਾ, ਬਟ ਬੱਚਿਆਂ ਦੀ ਵੀ ਇੱਕ ਪਹਿਲੀ ਪਸੰਦ ਹੈ ਜਿਹੜਾ ਉਹ ਵਿਰਾਟ ਕੋਹਲੀ ਹੈ। ਤੇ ਪੰਜਾਬ ਜਿਹੜਾ ਵਾ ਸ਼੍ਰੇਯਸ ਅਈਅਰ ਹੈ, ਜਿਹੜੀ ਸਾਡੀ ਟੀਮ ਹੈ ਬੜੀ ਸਟਰੋਂਗ ਹੈ। ਵੇਖੋ, ਸਭ ਤੋਂ ਵੱਡੀ ਗੱਲ ਇੱਕ ਪੇਸ਼ੈਂਸ ਦੀ ਗੱਲ ਹੈ। ਜਿਹੜਾ ਵਿਰਾਟ ਕੋਹਲੀ ਦੇ ਅੰਦਰ ਜਿਹੜਾ ਪੇਸ਼ੈਂਸ ਹੈ ਉਹ ਤੇ ਬਿਲਕੁਲ ਵੀ ਹੈ ਹੀ ਨਹੀਂ ਹੈ। ਇਸ ਗੱਲ ਦੇ ਨਾਲ ਜਿਹੜਾ ਵਿਰਾਟ ਕੋਹਲੀ ਦੇ ਫੈਨ ਹੈ ਉਹਨਾਂ ਨੂੰ ਇਹ ਗੱਲ ਬਹੁਤ ਬੁਰੀ ਲੱਗੇਗੀ ਕਿ ਜਿਹੜਾ ਪੇਸ਼ੈਂਸ ਹੈ ਉਹਨਾਂ 'ਚ ਬਿਲਕੁਲ ਹੀ ਨਹੀਂ ਹੈ। ਜਿਹੜਾ ਸਾਡਾ ਸ਼੍ਰੇਯਸ ਅਈਅਰ ਆ ਆ ਸੋਰੀ ਸੁਰੇਸ਼ ਅਈਅਰ ਆ, ਸੁਰੇਸ਼ ਅਈਅਰ ਜਿਹੜਾ ਸਾਡੀ ਟੀਮ ਦਾ ਕਪਤਾਨ ਆ ਪੰਜਾਬ ਦਾ, ਉਹ 'ਚ ਬਹੁਤ ਜ਼ਿਆਦਾ ਪੇਸ਼ੈਂਸ ਹੈ।
ਜੀ ਜੀ
ਪਿਛਲਾ ਮੈਚ ਵੀ ਤੁਸੀਂ ਦੇਖਿਆ ਕਿਸ ਤਰ੍ਹਾਂ ਮੁੰਬਈ ਇੰਡੀਅਨ ਨੂੰ ਉੱਨੀਵੇਂ ਓਵਰ ਦੇ ਵਿੱਚ ਆ ਕੇ ਆਪਣੇ ਆਪਣੇ ਉੱਪਰ ਇਹ ਨਹੀਂ ਕਿਸੇ ਦੇ ਉੱਪਰ ਡਿਪੈਂਡ ਨਹੀਂ ਕਰਿਆ ਉਹਨੇ ਕਿ ਆਪਣਾ ਕੋਈ ਪਲੇਅਰ ਜਿਹੜਾ ਵਾ ਉਹ ਮੈਚ ਚੇਸ ਕਰੇ। ਉਹਨੇ ਸਾਰਾ ਭਾਰ ਆਪਣੇ ਮੋਢਿਆਂ ਤੇ ਲੈ ਕੇ ਤੇ ਇਕਤਾਲੀ ਬੋਲਾਂ ਤੇ ਸਤਾਸੀ ਰਨ ਦੀ ਜਿਹੜੀ ਪਾਰੀ ਖੇਲੀ ਹੈ, ਜਿਹਦੇ ਚ ਅੱਠ ਛੱਕੇ ਪੰਜ ਚੌਕੇ ਉਹਨੇ ਮਾਰੇ। ਸੋ ਆ ਉਮੀਦ ਹੈ ਅੱਜ ਵੀ ਬੜਾ ਤਰ੍ਹਾਂ ਵਧੀਆ ਪਰਫਾਰਮ ਕਰੇਗਾ। ਜੇਕਰ ਟੌਸ ਜਿੱਤਦੇ ਆ ਤੇ ਸੱਤਰ ਤੋਂ ਅੱਸੀ ਪਰਸੈਂਟ ਮੈਚ ਅਸੀਂ ਵੈਸੇ ਜਿੱਤ ਜਾਂਦੇ ਆ।
ਜੀ ਜੀ।
ਜੀ
ਤਾਂ ਇਹ ਤਸਵੀਰਾਂ ਜੋ ਗਰਾਊਂਡ ਦੀਆਂ ਸਾਂਝੀਆਂ ਕਰ ਰਹੇ ਹਾਂ, ਤਾਂ ਇਹਨਾਂ ਬੱਚਿਆਂ ਦੇ ਨਾਲ ਵੀ ਗੱਲ ਕਰਦੇ ਹਾਂ ਕਿ ਇਹਨਾਂ ਦਾ ਕੀ ਕਹਿਣਾ। ਤਾਂ ਬੇਟਾ, ਅੱਜ ਮੈਚ ਹੈਗਾ, ਕਿਹਦਾ ਕਿਹਦਾ ਮੈਚ ਹੈ ਪਤਾ?
ਆਰਸੀਬੀ ਔਰ ਪੰਜਾਬ ਦਾ।
ਕੌਣ ਜਿੱਤੇਗਾ ਅੱਜ?
ਪੰਜਾਬ।
ਪੰਜਾਬ ਜਿੱਤੂਗੀ?
ਹੂੰ।
ਕਿਹੜਾ ਪਲੇਅਰ ਵਧੀਆ ਲੱਗਦਾ?
ਪਲੇਅਰ ਸ਼੍ਰੇਯਸ ਅਈਅਰ।
ਸੁਰੇਸ਼ ਅਈਅਰ ਵਧੀਆ ਲੱਗਦਾ।
ਹੂੰ।
ਤਾਂ ਅੱਜ ਮੈਚ ਖੇਡ ਰਹੇ ਹੋ ਤਾਂ ਵਧੀਆ ਲੱਗ ਰਿਹਾ, ਆਸ ਹੈਗੀ ਆ ਕਿ ਪੰਜਾਬ ਜਿੱਤੂਗਾ?
ਹਾਂ, ਪੰਜਾਬ ਜਿੱਤੂਗਾ।
ਕੌਣ ਜਿੱਤੂਗਾ ਜੀ ਅੱਜ?
Punjab.
Punjab ਜਿੱਤੂਗਾ?
ਹਾਂਜੀ।
ਕੌਣ ਜਿੱਤੂ?
P B K S Punjab Kings.
Punjab Kings ਜਿੱਤੂ?
R C B.
RCB ਜਿੱਤੂਗੀ?
ਤੇ ਫਿਰ ਤਾਂ ਉਧਰ ਕਿਣੀ ਆ।
ਅੱਛਾ, ਕੌਣ ਜਿੱਤੂਗਾ?
ਪੰਜਾਬ।
ਪੰਜਾਬ। ਬੇਟਾ, ਕੌਣ ਜਿੱਤੂ?
ਪੰਜਾਬ। ਪੰਜਾਬ। ਪੰਜਾਬ।
ਪੰਜਾਬ।
ਪੰਜਾਬ। ਪੰਜਾਬ। ਪੰਜਾਬ।
ਦੇਖ ਸਕਦੇ ਹੋ ਬੱਚਿਆਂ ਦੇ ਵਿੱਚ ਕਿਸ ਤਰ੍ਹਾਂ ਖੁਸ਼ੀ ਦੀ ਲਹਿਰ ਹੈਗੀ ਆ। ਤਾਂ ਕੁਝ ਹੀ ਸਮੇਂ ਦੇ ਵਿੱਚ ਹੁਣ ਮੈਚ ਜੋ ਹੈ ਉਹ ਸ਼ੁਰੂ ਹੋਣ ਜਾ ਰਿਹਾ, ਟੌਸ ਹੋਏਗਾ ਤਾਂ ਉਸ ਤੋਂ ਬਾਅਦ ਦੇਖਣਾ ਹੋਵੇਗਾ ਕਿ ਕੌਣ ਜਿੱਤੇਗਾ। ਤਾਂ ਤਾਂ ਤੁਸੀਂ ਵੀ ਅੱਜ ਇੱਥੇ ਆਏ ਹੋ, ਤਾਂ ਬੱਚੇ ਕਿਤੇ ਨਾ ਕਿਤੇ ਉਹਨਾਂ ਦੇ ਮਨ ਦੇ ਵਿੱਚ ਕਾਫੀ ਉਤਸ਼ਾਹ ਆ, ਕਿਹਾ ਜਾ ਰਿਹਾ ਪੰਜਾਬ ਜਿੱਤੂਗਾ।
ਪੰਜਾਬ ਦੇ ਖਾਸ ਕਰਕੇ ਗੁਰੂ ਨਗਰੀ ਦੇ ਲੋਕਾਂ ਦਾ ਕੀ ਸੁਝਾਅ ਆ? ਤੁਸੀਂ ਵੀ ਇੱਥੇ ਪਹੁੰਚੇ ਹੋ, ਕੀ ਲੱਗਦਾ ਕੌਣ ਆਈਪੀਐਲ ਜਿੱਤੂਗਾ ਅੱਜ?
ਪੰਜਾਬ ਦੀ ਟੀਮ ਜਿੱਤੇਗੀ ਜੀ ਸੌ ਪਰਸੈਂਟ,
ਕਿਵੇਂ ਉਹ ਕਿਵੇਂ ਲੱਗਦਾ ਜੀ ਪੰਜਾਬ ਜਿੱਤੂ?
ਕਿਉਂਕਿ ਪਲੇਅਰ ਬਹੁਤ ਵਧੀਆ, ਸੁਰੇਸ਼ ਅਈਅਰ ਜੀ ਆ ਕੈਪਟਨ, ਬਹੁਤ ਵਧੀਆ ਵਾ, ਬਹੁਤ ਵਧੀਆ ਸੁਝਾਅ ਦਿੰਦੇ ਆ। ਉਹਨਾਂ ਨੂੰ ਕ੍ਰਿਕਟ ਦੇ ਬਾਰੇ ਬਹੁਤ ਵਧੀਆ ਜਾਣਕਾਰੀ ਆ। ਉਹ ਇਹ ਚਾਹੁੰਦੇ ਆ ਵੀ ਪੰਜਾਬ ਐਰਕਾ ਜਿੱਤਣੀ ਚਾਹੀਦੀ ਹੈ। ਲੋਕੀ ਵੀ ਖੁਸ਼ ਨੇ ਪੰਜਾਬ ਦੇ ਵੀ ਪੰਜਾਬ ਜ਼ਰੂਰ ਜਿੱਤਣੀ ਚਾਹੀਦੀ ਹੈ। ਬਾਕੀ ਟਾਸ ਤੇ ਬਹੁਤ ਡਿਪੈਂਡ ਕਰਦਾ ਜੀ, ਜਿਹੜੀ ਜਿਹੜੀ ਟੀਮ ਟਾਸ ਜਿੱਤੇਗੀ ਉਹ ਜਿੱਤੇਗੀ ਜੀ ਸੌ ਪਰਸੈਂਟ। ਇਸ ਕਰਕੇ ਟਾਸ ਤੇ ਬਹੁਤ ਡਿਪੈਂਡ ਕਰਦਾ, ਪਰ ਪੰਜਾਬ ਦੀ ਟੀਮ ਹੈਵੀ ਹੈ ਜੀ।
ਜੀ, ਤਾਂ ਇਹ ਤਸਵੀਰਾਂ ਤੁਹਾਡੇ ਨਾਲ ਸਾਂਝੇ ਕੀਤੀਆਂ ਨੇ ਗੁਰੂ ਨਗਰੀ ਤੋਂ, ਗਰਾਊਂਡ ਤੋਂ। ਤੁਸੀਂ ਦੇਖ ਸਕਦੇ ਹੋ ਕਿ ਬੱਚਿਆਂ ਦੇ ਵਿੱਚ ਵੀ ਜਿੱਥੇ ਜੋ ਉਤਸ਼ਾਹ ਹੈਗਾ, ਤਾਂ ਉੱਥੇ ਹੀ ਜੋ ਗੁਰੂ ਨਗਰੀ ਦੇ ਲੋਕ ਨੇ ਉਹਨਾਂ ਦਾ ਵੀ ਇਹੀ ਕਹਿਣਾ ਹੈ ਕਿ ਇਸ ਵਕਤ ਪੰਜਾਬ ਕਿਤੇ ਨਾ ਕਿਤੇ ਪੰਜਾਬ ਤੇ ਨਿਗਾਹਾਂ ਹੈਗੀਆਂ ਨੇ, ਪੰਜਾਬ ਵਾਸੀਆਂ ਦੀਆਂ ਇੱਕ ਆਸ ਹੈਗੀ ਹੈ। ਤਾਂ ਉੱਥੇ ਹੀ ਤੁਸੀਂ ਵੇਖ ਸਕਦੇ ਹੋ ਕਿ ਆਪਣੀ ਤਿਆਰੀ ਦੇ ਨਾਲ ਨਾਲ ਜੋ ਇੱਕ ਵੱਡਾ ਉਤਸ਼ਾਹ ਬੱਚਿਆਂ ਦੇ ਮਨਾਂ ਦੇ ਵਿੱਚ ਵੀ ਹੈਗਾ, ਲੇਕਿਨ ਟਾਸ ਤੇ ਡਿਪੈਂਡ ਕਰਦਾ ਹੈ ਲੋਕਾਂ ਦਾ। ਗੁਰੂ ਨਗਰੀ ਦੇ ਲੋਕ ਨੇ, ਉਹਨਾਂ ਦਾ ਇਹ ਕਹਿਣਾ ਕਿ ਟਾਸ ਤੇ ਡਿਪੈਂਡ ਕਰਦਾ ਹੈ, ਜਿਹੜੀ ਟੀਮ ਟਾਸ ਜਿੱਤੇਗੀ ਉਸ ਦੀ ਜਿੱਤ ਸੱਤਰ ਪਰਸੈਂਟ ਪੱਕੀ ਹੋਊਗੀ। ਤਾਂ ਹੁਣ ਦੇਖਦੇ ਹਾਂ ਕਿ ਕੁਝ ਹੀ ਸਮੇਂ ਦੇ ਵਿੱਚ ਮੈਚ ਦੀ ਜਿਹੜੀ ਆ ਸਟਾਰਟਿੰਗ ਕੀਤੀ ਜਾਣੀ ਹੈ, ਤਾਂ ਕੱਲੀ ਕੱਲੀ ਅਪਡੇਟ, ਕਿਉਂਕਿ ਕਾਫੀ ਉਤਸ਼ਾਹ ਆ, ਤਾਂ ਕੱਲੀ ਕੱਲੀ ਅਪਡੇਟ ਇਸ ਮੈਚ ਨੂੰ ਲੈ ਕੇ ਤੁਹਾਡੇ ਨਾਲ ਸਾਂਝੀ ਕਰਦੇ ਰਵਾਂਗੇ। ਬਣੇ ਰਹੋ ਜਗਬਾਣੀ ਟੀਵੀ ਦੇ ਨਾਲ। ਕੈਮਰਾਮੈਨ ਸੰਦੀਪ ਕੁਮਾਰ ਦੇ ਨਾਲ ਲਕਸ਼ੇ ਸਿੰਘ, ਜਗਬਾਣੀ ਟੀਵੀ, ਸ਼੍ਰੀ ਅੰਮ੍ਰਿਤਸਰ ਸਾਹਿਬ।